ਆਹ ਬਾਪੂ ਦੀ ਕਲਾਕਾਰੀ ਦੇਖੋ ਯਾਰ, ਕਿੰਨੇ ਸਾਲ ਹੋ ਗਏ ਹੋਣਗੇ ਯਾਰ, ਆਪਣਾ ਸ਼ੌਂਕ ਨਹੀਂ ਛੱਡਿਆ ਤੇ ਕਿੰਨੇ ਸ਼ੌਂਕ ਦੇ ਨਾਲ ਨਾ ਦੇਖੋ ਕਿੰਨੀਆਂ ਮੂਰਤੀਆਂ ਪਿਆਰੀਆਂ ਬਣਾਈਆਂ ਨੇ। ਨਿੱਕੀਆਂ ਨਿੱਕੀਆਂ ਮੂਰਤੀਆਂ ਦੇਖੋ ਕਿੰਨੇ ਚਾਵਾਂ ਦੇ ਨਾਲ ਤਿਆਰ ਕੀਤੀਆਂ ਹੋਈਆਂ। ਸੱਚੀ ਦੋਸਤੋ, ਕੀ ਕਹਿਣਾ ਚਾਹੋਗੇ ਇਸ ਬਾਪੂ ਦੀ ਕਲਾਕਾਰੀ ਨੂੰ ਤੇ ਕਮੈਂਟਾਂ ਵਿੱਚ ਵਿਚਾਰ ਜ਼ਰੂਰ ਦਿਓ ਜੀ। ਆਹ ਦੇਖੋ ਯਾਰ, ਬਈਏ ਨੇ ਲਾ ਲਈ ਸ਼ਰਤ ਤੇ ਇੱਕ ਸੌ ਬਹੱਤਰ ਇੱਟਾਂ ਪਾਈਆਂ ਰੇਹੜੀ ਦੇ ਵਿੱਚ। ਸੱਚੀ ਯਾਰ ਕਮਾਲ ਹੀ ਕਰਤੀ ਯਾਰ ਆਹ ਬਈਏ ਨੇ ਤਾਂ। ਇੱਕ ਸੌ ਬਹੱਤਰ ਇੱਟਾਂ ਚੱਠੇ ਕੋਲ ਲਿਜਾਣੀਆਂ ਯਾਰ। ਦੇਖੋ ਆਪਾਂ ਲੈ ਲੈ ਜੂਗਾ ਕਿ ਨਹੀਂ ਲੈ ਕੇ ਜਾਂਦਾ। ਆਹ ਲੈ ਵੀ ਲੈ ਗਿਆ ਸ਼ਰਤ ਬਈ ਜਿੱਤ ਕੇ ਤੇ ਬਈਏ ਨੇ ਲਾਤੀ ਚੱਠੇ ਕੋਲੇ ਗੱਡੀ। ਹਾਂਜੀ ਦੋਸਤੋ, ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ ਤੇ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਆਹ ਦੇਖੋ ਯਾਰ, ਕਿੰਨੀ ਸੋਹਣੀ ਕਲਾਕਾਰੀ ਦਿਖਾਈ ਆ ਬਾਈ ਨੇ। ਲੱਕੜ ਤੋਂ ਨਾ ਮੋਟਰਸਾਈਕਲ ਤਿਆਰ ਕੀਤਾ ਬਾਈ ਨੇ। ਕੱਲੀ ਕੱਲੀ ਚੀਜ਼ ਨਾ ਬਾਈ ਦੀ ਜਚਾਈ ਪਈ ਆ। ਦੇਖੋ ਯਾਰ, ਬਹੁਤ ਸੋਹਣੀ ਕਲਾਕਾਰੀ ਦਿਖਾਈ ਆ ਬਾਈ ਨੇ ਤੇ ਲੱਕੜ ਦੀ ਟੈਂਕੀ ਬਣਾਈ ਆ ਤੇ ਕਿੰਨੇ ਸ਼ੌਂਕ ਦੇ ਨਾਲ ਚੀਜ਼ ਤਿਆਰ ਕੀਤੀ ਹੈ ਯਾਰ ਬਾਈ ਨੇ। ਕੀ ਕਹਿਣਾ ਚਾਹੋਗੇ ਤੁਸੀਂ ਵੀਡੀਓ ਬਾਰੇ ਤੇ ਦੱਸਿਓ ਜ਼ਰੂਰ ਕਮੈਂਟ ਕਰਕੇ।